ਪੰਜਾਬੀ ਭਾਸ਼ਾ ਦੇ ਵਿੱਚ ਲਿਖੀ ਹੋਈ ਹੈ।
ਜੀ।
ਕਦੇ ਤੁਹਾਨੂੰ ਰੋਕਿਆ ਕਿਸੇ ਨੇ ਵੈਸੇ ਤਾਂ?
ਰੋਕ ਲੈਂਦੇ, ਰੋਕ ਲੈਂਦੇ।
ਹਾਂਜੀ,
ਚੰਡੀਗੜ੍ਹ ਰੋਕਦੇ ਆ, ਦਿੱਲੀ ਰੋਕਦੇ ਆ, ਤਾਂ ਫਿਰ ਉਹ ਕਹੀਦਾ ਉਹਨਾਂ ਨੂੰ ਵੀ ਭਾਈ ਕੋਈ ਨਹੀਂ, ਬਾਬੇ ਦੀ ਬਾਣੀ ਆ ਇਹ, ਗੁਰਮੁਖੀ ਆ, ਗੁਰੂ ਨਾਨਕ ਦੀ ਬਾਣੀ ਆ, ਤੇ ਜੇ ਤੁਹਾਨੂੰ ਇਤਰਾਜ਼ ਲੱਗਦਾ ਤੁਸੀਂ ਆਪਦੀ ਕਾਰਵਾਈ ਕਰ ਦਿਓ।
ਹਾਂ,
ਮੇਰੇ ਕੋਲ ਇੱਕ ਲੈਟਰ ਆ, ਮੈਂ ਮੈਂ ਕੋਈ ਗੱਲ ਨਹੀਂ, ਮੇਰੇ ਤਾਂ ਦੋਸਤ ਮੈਂ ਕਿਹਾ ਕਈ ਵਕੀਲ ਹੈਗੇ ਹਾਈ ਕੋਰਟ, ਮੈਂ ਤਾਂ ਤੁਹਾਡਾ ਬੈਲਟ ਨੰਬਰ ਦੇ ਦਿਓ ਆਪਦਾ, ਬਸ ਕੋਈ ਨਹੀਂ, ਤੁਹਾਡਾ ਬਾਈ ਨੇਮ ਮੈਂ ਨਾਮ ਲਿਖ ਕੇ ਤੁਹਾਡੀ ਬੈਲਟ ਨੰਬਰ ਲਿਖ ਕੇ ਮੈਂ ਹਾਈ ਕੋਰਟ ਪਾ ਦੇਣੀ ਆ, ਤੁਹਾਨੂੰ ਉੱਥੋਂ ਲਵ ਲੈਟਰ ਆ ਜਾਊਗਾ, ਚਿੱਠੀ ਆ ਜਾਊਗੀ, ਸੁਨੇਹਾ ਆ ਜਾਊਗਾ।
ਕੀ ਚਿੱਠੀ ਹੈ ਉਹ ਜਿਹੜੀ ਤੁਹਾਡੇ ਕੋਲੇ
ਉਹਦੇ 'ਚ ਆਪਾਂ ਆਪਦੇ ਸੂਬਿਆਂ ਦੇ ਵਿੱਚ ਆਪਦੀ ਭਾਸ਼ਾ ਦੀ ਵਰਤੋਂ ਕਰ ਸਕਦੇ ਹਾਂ ਨੰਬਰ ਪਲੇਟਾਂ ਤੇ। ਉਹ ਇੱਕ ਆਰਡੀਨੈਂਸ ਮੈਂ ਤੁਹਾਨੂੰ ਭੇਜ ਦੇਣਾ, WhatsApp ਕਰ ਦੇਣਾ।
ਲਿਖਿਆ ਹੋਇਆ? ਉਹ ਆਰਡੀਨੈਂਸ ਹੈ ਬਕਾਇਦਾ,
ਹਾਂਜੀ ਹਾਂਜੀ ਹੈਗਾ ਉਹ, ਪਰ ਉਹ ਸੂਬੇ ਦੇ ਵਿੱਚ ਆ, ਸੂਬੇ ਤੋਂ ਬਾਹਰ ਨਹੀਂ। ਪਰ ਫਿਰ ਆਪਾਂ ਨੂੰ ਪਿਆਰ ਆ ਗੁਰਮੁਖੀ ਨਾਲ। ਮੈਂ ਤਿੰਨ ਗੱਡੀਆਂ, ਮੈਂ ਤਿੰਨਾਂ ਦੀਆਂ ਨੰਬਰ ਪਲੇਟਾਂ ਪੰਜਾਬੀ ਦੀਆਂ, ਇਨੋਵਾ, ਪਜੇਰੋ ਤੇ ਪੰਜਾਬ 'ਚ ਨਹੀਂ ਕੋਈ, ਪੰਜਾਬ 'ਚ ਕੋਈ
ਪੰਜਾਬੀ ਚ ਨੇ। ਪੰਜਾਬ 'ਚ ਰੋਕਿਆ ਕਦੇ ਤੁਹਾਨੂੰ? ਪੰਜਾਬ ਤਾਂ ਤੁਹਾਡੀ ਚੱਲਦੀ ਹੈ, ਫਿਰ ਤਾਂ ਨਹੀਂ ਰੋਕਿਆ।
ਚੱਲਦੀ ਤਾਂ ਗੁਰੂ ਪਾਤਸ਼ਾਹ ਦੀ ਆ, ਉਹਦੀ ਮਿਹਰ ਆ ਸਾਰੀ, ਚੱਲਦੀ ਦੀ ਗੱਲ ਨਹੀਂ। ਆਪਾਂ ਤਾਂ ਭਾਈ ਤੌਰ ਤੇ ਰਿਕੁਐਸਟ ਕਰ ਲਈਦੀ ਹੈ, ਜੇ ਕੋਈ ਮੁਲਾਜ਼ਮ ਵੀ ਵਿਚਾਰੇ ਧੁੱਪੇ ਖੜੇ ਹੁੰਦੇ ਆ, ਉਹਨਾਂ ਨੂੰ ਵੀ ਕਾਹਨੂੰ ਰੋਹ ਮਾਨ ਤੰਗ ਕਰਨਾ, ਆਪਾਂ ਕਹੀਦਾ ਕੋਈ ਨਹੀਂ ਵੀਰੇ ਯਾਰ, ਜੇ ਤੈਨੂੰ ਲੱਗਦਾ ਨਹੀਂ ਲੱਗਣੀ ਤੇ ਮੈਂ ਲਾ ਦੂੰ, ਹੁਣ ਹੁਣ ਤਾਂ ਐਟ ਟਾਈਮ ਲਾ ਨਹੀਂ ਸਕਦਾ, ਲਿਖਾ ਦਾਂ, ਆਪਾਂ ਕਾਹਦੀ ਲਾਉਣੀ ਹੁੰਦੀ ਆ, ਫਿਰ ਫਿਰ ਆਪਾਂ ਉਹੀ ਰੱਖੀਦਾ, ਪਰ ਪਿਆਰ ਆ ਉਹਦੇ ਨਾਲ, ਇਹਨੂੰ ਇਹਨੂੰ ਪਿਆਰ ਕਰਨਾ ਚਾਹੀਦਾ ਨਾ।
ਹੂੰ
ਰੌਲਾ ਅੱਜ ਹਜੇ ਤਾਂ ਅਸੀਂ ਹੋਰਾਂ ਪਾਸੇ ਸਿਆਸਤਦਾਨਾਂ ਨੇ ਮਾਹੌਲ ਉਲਝਾਇਆ ਹੋਇਆ ਹੈ, ਹਜੇ ਲੜਾਈਆਂ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਹੋਣੀਆਂ, ਹਜੇ ਊੜੇ ਤੇ ਜੂੜੇ।
ਹੂੰ।